ਤੁਸੀਂ ਬੈਠੇ ਹੋ ਧਰਨੇ ਤੇ, 2 ਮੰਥ ਦੇ ਕਰੀਬ ਹੋ ਗਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ MLA, ਕੋਈ OSD, ਕਿਉਂਕਿ ਇੱਥੇ ਨਾਲ ਹੀ ਕੋਠੀ ਆ CM ਸਾਹਿਬ ਦੀ, ਆਉਂਦੇ ਜਾਂਦੇ ਰਹਿੰਦੇ ਨੇ ਅਕਸਰ, ਕਦੇ ਮਿਲੇ ਹੁਣ ਤੁਹਾਨੂੰ, ਕਦੇ ਉਹਨਾਂ ਦੀ ਮਾਤਾ ਜਾਂ ਭੈਣ ਜੀ ਮਿਲੇ ਹੁਣ?
ਪ੍ਰਸ਼ਾਸਨ ਸਾਡੇ ਕੋਲ ਆਉਂਦਾ, ਉਹ ਸਾਡੇ ਤੋਂ ਪਹਿਲਾਂ ਇਹੀ ਮੰਗ ਰੱਖਦਾ ਵੀ ਕੁੜੀ ਪਹਿਲਾਂ ਨੀਚੇ ਉਤਾਰੋ ਤੁਸੀਂ, ਫਿਰ ਅਸੀਂ ਮੀਟਿੰਗ ਕਰਵਾਵਾਂਗੇ।
ਕਿੰਨੇ ਦਿਨਾਂ ਤੋਂ ਧਰਨੇ ਤੇ ਬੈਠੇ ਹੋ, ਕਿਉਂ ਬੈਠੇ ਹੋ? ਕੋਡ ਆਫ ਕੰਡਕਟ ਲੱਗਿਆ ਹੋਇਆ, ਕੋਈ ਲੱਗਦਾ ਹੱਲ ਹੋਊਗਾ?
ਪਰ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹ ਗੱਲ ਦਾ ਪਤਾ ਸੀਗਾ ਵੀ ਅੱਗੇ ਕੋਡ ਆਫ ਕੰਡਕਟ ਆਉਣ ਵਾਲਾ, ਵੀ ਇਹਨਾਂ ਦਾ ਕਿਉਂ ਨਾ ਆਪਾਂ ਪਹਿਲਾਂ ਹੀ ਕੋਈ CM ਨਾਲ ਮੀਟਿੰਗ ਕਰਵਾ ਕੇ ਕੋਈ ਹੱਲ ਕੱਢਿਆ ਜਾਵੇ।
ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਕੁੜੀਆਂ ਦੀਆਂ ਚੁੰਨੀਆਂ ਨਹੀਂ ਰੋਲਣ ਦਿੱਤੀਆਂ ਜਾਣ, ਹੁਣ ਤਾਂ ਕੁੜੀ ਅੱਧੇ ਅਸਮਾਨ ਵਿੱਚ ਬੈਠੀ ਆ। ਹੁਣ ਕੋਈ, ਕਿਉਂਕਿ ਨਰਿੰਦਰ ਕੌਰ ਭਰਾ ਜੇ ਜਾਂ ਕੋਈ ਇਹਨਾਂ ਦਾ ਨੁਮਾਇੰਦਾ ਤੁਹਾਨੂੰ ਮਿਲਣ ਆਇਆ ਹੋਵੇ।
ਉੱਤਰ ਕੇ ਮਿਲਣਾ ਸੀ ਤਾਂ ਫਿਰ ਅਸੀਂ ਪਹਿਲੇ ਤੁਸੀਂ ਤਾਂ ਲੈ ਕੇ ਉੱਤਰ ਕੇ ਮਿਲ ਕੇ ਤੁਹਾਡੇ ਦਾ ਵੀ ਲੈ ਜਾਂਦੇ। ਅੱਜ 2 ਮਹੀਨੇ ਦੀ ਕੁੜੀ, ਇੱਕ ਨੌਜਵਾਨ ਕੁੜੀ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਦਿਖਾਉਣਾ 2016 ਦੀ ਭਰਤੀ ਵਾਲੀਆਂ ਕੁੜੀਆਂ, ਨੌਜਵਾਨ ਕੁੜੀਆਂ ਜਿਹੜੀਆਂ ਕਿ ਟਾਵਰ ਉੱਤੇ ਚੜ੍ਹੀਆਂ ਹੋਈਆਂ ਨੇ, ਇੰਨੇ ਦਿਨਾਂ ਤੋਂ ਟਾਵਰ ਤੇ ਚੜ੍ਹੀਆਂ ਨੇ, ਪ੍ਰਸ਼ਾਸਨ ਇਹਨਾਂ ਦੀ ਸਾਰ ਤੱਕ ਨਹੀਂ ਲੈ ਰਿਹਾ, ਕਿਉਂਕਿ ਜਦੋਂ ਵੋਟਾਂ ਲੈਣੀਆਂ ਸੀ ਆਮ ਆਦਮੀ ਪਾਰਟੀ ਨੇ, ਉਦੋਂ ਇਹਨਾਂ ਨੂੰ ਭੈਣਾਂ ਬਣਾਇਆ ਗਿਆ, ਇਹਨਾਂ ਨੂੰ ਵੀਰ ਬਣਾਇਆ ਗਿਆ, ਇਹਨਾਂ ਦੇ ਚੁੰਨੀਆਂ ਨਹੀਂ ਰੋਲਣਗੀਆਂ ਇਹ ਕਿਹਾ ਗਿਆ, ਦਾਅਵਾ ਕੀਤਾ ਗਿਆ। ਹਾਂਜੀ ਬਾਈ ਜੀ, ਕੀ ਨਾਮ ਆ, ਕਿੰਨੇ ਦਿਨ ਹੋ ਗਏ ਬੈਠੇ ਨੂੰ, ਕੋਈ ਪ੍ਰਸ਼ਾਸਨ ਨੇ ਸਾਰ ਲਈ?
ਸਰ ਪ੍ਰਸ਼ਾਸਨ ਆਉਂਦਾ ਬਾਕੀ।
ਕੀ ਨਾਮ ਦੱਸੋ ਪਹਿਲਾਂ।
ਸਰ ਨਾਮ ਮੇਰਾ ਅਮਨਦੀਪ ਹੈ ਜੀ।
ਹਾਂਜੀ, ਕਿੱਥੋਂ, ਕਿਹੜੀ ਜਗ੍ਹਾ ਤੋਂ?
ਹਾਂਜੀ ਸਰ, ਮੈਂ ਫਾਜ਼ਿਲਕਾ ਤੋਂ।
ਪ੍ਰਸ਼ਾਸਨ ਨੇ ਸਾਰ ਲਈ ਤੁਹਾਡੀ ਆ ਕੇ?
ਹਾਂ, ਪ੍ਰਸ਼ਾਸਨ ਆਉਂਦਾ ਜੀ, ਬਸ ਇੱਕੋ ਹੀ ਗੱਲ ਹੁੰਦੀ ਵੀ ਕੁੜੀ ਨੀਚੇ ਤਾਰ ਲਓ, ਬਾਅਦ 'ਚ ਤੁਹਾਡੀ CM ਨਾਲ ਮੀਟਿੰਗ ਕਰਾ ਦਾਂਗੇ।
ਹੂੰ ਹੂੰ
ਬਕਾਇਦਾ ਨਹੀਂ ਅਸੀਂ ਕਰਾ ਸਕਦੇ ਕਿ ਪਹਿਲਾਂ ਸਾਡੀ ਗੱਲ ਮੰਨੋ, ਅੱਗੇ ਫਿਰ ਹੀ ਅਗਾਂਹ ਤੁਹਾਡੀ ਅਸੀਂ ਗੱਲ ਤੋਰੀਏ।
ਹੂੰ
ਠੀਕ ਹੈ, ਕੱਲ੍ਹ ਵੀ ਆਏ ਸੀ, DSP ਸਾਹਿਬ ਆਏ ਸੀ ਅਤੇ DC ਸਾਹਿਬ ਨਾਲ ਗੱਲ ਕਰਾਈ ਸੀ।
ਹੂੰ ਹੂੰ
ਉਹਨਾਂ ਨੇ ਸਾਨੂੰ ਇਹਨੇ OSD Rajveer ਨੇ ਕਿਹਾ ਵੀ ਉਹਦੇ ਨਾਲ ਮਿਲੋ। ਅਸੀਂ ਕਿਹਾ ਅਸੀਂ ਮਿਲਣ ਨੂੰ ਸਾਨੂੰ ਕੋਈ ਹਰਜ ਨਹੀਂ ਗਾ, ਮਿਲ ਲਾਂਗੇ। ਬਾਕੀ ਕੁੜੀ ਨਹੀਂ ਮੰਨਦੀ ਗੀ, ਕਿਉਂਕਿ ਕੁੜੀ ਨੂੰ ਅੱਜ ਪੂਰੇ 2 ਮੰਥ ਹੋ ਚੱਲੇ ਜੀ।
ਹੂੰ
ਵੀ 2 ਮੰਥ ਹੋ ਚੁੱਕੇ ਜੇ ਅਸੀਂ ਜੇ ਉੱਤਰ ਕੇ ਮਿਲਣਾ ਸੀ ਤਾਂ ਫਿਰ ਅਸੀਂ ਪਹਿਲੇ ਤੁਸੀਂ ਤਾਂ ਲੈ ਕੇ ਉੱਤਰ ਕੇ ਮਿਲ ਕੇ ਤੁਹਾਡੇ ਦਾ ਵੀ ਲੈ ਜਾਂਦੇ। ਅੱਜ 2 ਮਹੀਨੇ ਦੀ ਕੁੜੀ, ਇੱਕ ਨੌਜਵਾਨ ਕੁੜੀ ਆ ਜੀ। ਠੀਕ ਆ ਜੀ, ਕੱਲ੍ਹ ਮੈਂ
Bhagwant Singh ਮਾਨ ਕਹਿੰਦੇ ਸੀ ਵੀ ਕੁੜੀਆਂ ਦੀਆਂ ਚੁੰਨੀਆਂ ਨਹੀਂ ਰੋਲਣ ਦਿੱਤੀਆਂ ਜਾਣ, ਹੁਣ ਤਾਂ ਕੁੜੀ ਅੱਧੇ ਅਸਮਾਨ ਵਿੱਚ ਬੈਠੀ ਆ। ਹੁਣ ਕੋਈ, ਕਿਉਂਕਿ ਨਰਿੰਦਰ ਕੌਰ ਭਰਾ ਜੇ ਜਾਂ ਕੋਈ ਇਹਨਾਂ ਦਾ ਨੁਮਾਇੰਦਾ ਤੁਹਾਨੂੰ ਮਿਲਣ ਆਇਆ?
ਨਹੀਂ ਨਹੀਂ ਜੀ, ਅਸੀਂ ਜਾਈਦਾ ਖੁਦ ਸਗੋਂ ਮਿਲਣ। ਅਸੀਂ ਧਰਨਾ ਲਾਇਆ ਇਹਨਾਂ ਦੇ, ਨਰਿੰਦਰ ਭਰਾ ਨੂੰ ਵੀ ਅਸੀਂ 2-3 ਵਾਰੀ ਮਿਲਿਆ ਜਾਂਦਾ ਜੀ। ਤੇ ਨਰਿੰਦਰ ਭਰਾ ਨੂੰ ਮਿਲ ਕੇ ਆਏ ਆ ਜੀ, ਉਹਨਾਂ ਨੇ ਇਹੀ ਕਿਹਾ ਵੀ ਮੈਂ ਹਰਪਾਲ ਜੀ ਨਾਲ ਗੱਲ ਕਰੀ ਜਾਂਦੀ ਆ, ਤੁਹਾਡਾ ਮੁੱਦਾ ਗਾਂਹ ਛੇੜਿਆ ਆ, CM ਤੱਕ ਪਹੁੰਚਾ ਤਾ। CM ਇਹੀ ਕਹਿ ਰਹੇ ਆ ਵੀ ਟੈਨਸ਼ਨ ਲਓ, ਕਰੂੰਗਾ ਕਰੂੰਗਾ। ਇਹ ਬਾਕੀ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਰਨਗੇ ਕਦੋਂ। ਵੀ ਸਾਨੂੰ ਹਰ ਵਾਰੀ ਜਦੋਂ ਵੀ ਮਿਲਦੇ ਸਾਨੂੰ ਇੱਕੋ ਹੀ ਗੱਲ ਹੁੰਦੀ ਆ ਵੀ ਹੌਸਲਾ ਰੱਖੋ, ਤੁਹਾਡਾ ਕੰਮ ਜ਼ਰੂਰ ਹੋਊਗਾ, 1 ਮੰਥ ਰੁਕ ਜਾਓ, 2 ਮੰਥ ਰੁਕ ਜਾਓ, ਐਦਾਂ ਕਹਿ ਕੇ ਸਾਨੂੰ ਟਾਲ ਦਿੱਤਾ ਜਾਂਦਾ ਵੀ ਸਾਡਾ ਜਿਹੜਾ ਮਸਲਾ ਉਹਦਾ ਅਜੇ ਤੱਕ ਹੱਲ ਨਹੀਂ ਨਿਕਲਿਆ ਜੀ।
ਕਿਉਂਕਿ ਉਰੇ ਨੌਜਵਾਨ ਕੁੜੀਆਂ ਵੀ ਖੜੀਆਂ ਨੇ। ਕੀ ਨਾਮ ਹੈ ਬੁੱਕੇ ਤੁਹਾਡਾ?
ਮੇਰਾ ਨਾਮ ਸਰ ਹਰਪ੍ਰੀਤ ਆ, ਜ਼ਿਲ੍ਹਾ ਡਿਸਟ੍ਰਿਕਟ।
ਤੁਸੀਂ ਬੈਠੇ ਹੋ ਧਰਨੇ ਤੇ, 2 ਮੰਥ ਦੇ ਕਰੀਬ ਹੋ ਗਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ MLA, ਕੋਈ OSD, ਕਿਉਂਕਿ ਇੱਥੇ ਨਾਲ ਹੀ ਕੋਠੀ ਆ CM ਸਾਹਿਬ ਦੀ, ਆਉਂਦੇ ਜਾਂਦੇ ਰਹਿੰਦੇ ਨੇ ਅਕਸਰ, ਕਦੇ ਮਿਲੇ ਹੁਣ ਤੁਹਾਨੂੰ, ਕਦੇ ਉਹਨਾਂ ਦੀ ਮਾਤਾ ਜਾਂ ਭੈਣ ਜੀ ਮਿਲੇ ਹੁਣ?
ਨਹੀਂ ਸਰ, ਉਹਨਾਂ ਦੇ ਮਾਤਾ ਭੈਣ ਜੀ ਸਾਰੇ ਇੱਥੇ ਕੋਲ ਦੀ ਲੰਘ ਜਾਂਦੇ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਬਾਕੀ ਪ੍ਰਸ਼ਾਸਨ ਸਾਡੇ ਕੋਲ ਆਉਂਦਾ, ਉਹ ਸਾਡੇ ਤੋਂ ਪਹਿਲਾਂ ਇਹੀ ਮੰਗ ਰੱਖਦਾ ਵੀ ਕੁੜੀ ਪਹਿਲਾਂ ਨੀਚੇ ਉਤਾਰੋ ਤੁਸੀਂ, ਫਿਰ ਅਸੀਂ ਮੀਟਿੰਗ ਕਰਵਾਵਾਂਗੇ। ਮੀਟਿੰਗ ਕਹਿੰਦੇ ਵੀ ਆ, ਬਟ ਸਾਨੂੰ ਲਿਖ ਕੇ ਵੀ ਨਹੀਂ ਦਿੰਦੇ, ਕਿਉਂਕਿ ਸਾਡੇ ਨਾਲ ਬਹੁਤ ਵਾਰੀ ਹੋ ਰੱਖਿਆ। ਕੁੜੀ ਕਿਹੜਾ ਹੁਣ ਪਹਿਲੀ ਵਾਰ ਟਾਵਰ ਤੇ ਚੜ੍ਹੀ ਆ, ਉਹ ਪਹਿਲਾਂ ਹੀ ਆਲਰੇਡੀ 3 ਵਾਰੀ ਟਾਵਰ ਤੇ ਚੜ੍ਹ ਚੁੱਕੀ ਆ। ਇੱਥੋਂ ਦੀ ਨਰਿੰਦਰ ਕੌਰ ਭਰਾਜਵਾ ਜਿਹੜੀ ਖੁਦ ਇੱਕ ਕੁੜੀ ਲੇਡੀਜ਼ ਹੋ ਕੇ MLA ਆ, ਉਹਨੇ ਸਾਡੀ ਕੋਈ ਸਾਰ ਨਹੀਂ ਲਈ ਇੱਥੇ ਆ ਕੇ। ਨਾਲੇ ਉਹ ਤਾਂ ਖੁਦ ਕੁੜੀ ਆ, ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਉਹ ਕੁੜੀ ਆ ਟਾਵਰ ਤੇ ਬੈਠੀ ਆ। ਇੱਕ ਲੇਡੀ ਹੋ ਕੇ ਕੁੜੀਆਂ ਨੂੰ ਕਿੰਨੀਆਂ ਪ੍ਰੋਬਲਮ ਫੇਸਿਸ ਕਰਨੀਆਂ ਪੈਂਦੀਆਂ, ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਪਰ ਉਹਨੂੰ ਪਤਾ ਕਿ ਉਹ ਤਾਂ ਐਂ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਇੱਥੇ ਕੁੜੀ ਟਾਵਰ ਤੇ ਚੜ੍ਹੀ ਹੋਈ ਆ, ਬਟ ਹੁਣ ਤਾਂ ਪਤਾ ਹੈਗਾ ਨਾ ਉਹਨਾਂ ਨੂੰ, ਅਸੀਂ ਜਾ ਕੇ ਆਏ ਆ, ਪਰ ਸਾਡੀ ਕੋਈ ਸਾਰ ਨਹੀਂ ਲਈ।
ਹੁਣ ਕੋਰਟ ਆਫ ਕੰਡਕਟ ਲੱਗਿਆ ਹੋਇਆ, ਸਰਕਾਰ ਕੁਝ ਵੀ ਨਹੀਂ ਕਰ ਸਕਦੀ ਕਿਉਂਕਿ ਸਰਕਾਰ ਹੁਣ ਚੋਣ ਕਮਿਸ਼ਨ ਦੇ ਅੰਡਰ ਹੈ। ਕੀ ਲੱਗਦਾ ਤੁਹਾਨੂੰ ਵੀ ਹੁਣ ਚੋਣਾਂ ਦੇ ਵਿੱਚ ਬੈਠਣਾ ਉੱਪਰ ਵਾਜਬ ਆ?
ਨਹੀਂ ਸਰ, ਉਹ ਤਾਂ ਆਪਾਂ ਗੱਲ ਮੰਨਦੇ ਵੀ ਕੋਡ ਆਫ ਕੰਡਕਟ ਦੇ ਜੇ ਆਪਾਂ ਵਿੱਚ ਧਰਨਾ ਲਾਏ ਹੋਇਆ, ਬਟ ਸਾਡਾ ਧਰਨਾ ਤਾਂ ਕੋਡ ਆਫ ਕੰਡਕਟ ਤੋਂ ਪਹਿਲਾਂ ਹੀ ਲੱਗਿਆ ਹੋਇਆ ਨਾ, ਪਹਿਲਾਂ ਹੀ ਨਹੀਂ ਇਹਨਾਂ ਨੇ ਸਾਡੀ ਜਦੋਂ ਸਾਰ ਲਈ। ਉਹ ਤਾਂ ਸਰ ਹੁਣ ਚਲੋ ਜੇ ਲੱਗਣਾ ਸੀ ਉਹ ਤਾਂ ਲੱਗ ਗਿਆ, ਬਟ ਇਸ ਤੋਂ ਪਹਿਲਾਂ ਬੈਠੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ, ਕੀ ਮੰਗ ਕਰਦੇ ਹੋ? ਕਿਉਂਕਿ ਚੁੰਨੀਆਂ ਜਿਹੜੇ ਕਹਿੰਦੇ ਵੀ ਸੜਕਾਂ ਤੇ ਰੁਲਣਗੇ, ਹੁਣ 2 ਮਹੀਨੇ ਦੇ ਕਰੀਬ ਤੇ ਸੜਕ ਤੇ ਮੈਂ ਉਧਰ ਦੇਖਿਆ ਸੀ ਤੁਸੀਂ ਥੱਲੇ ਬਿਸਤਰੇ ਲਾਏ ਹੋਏ ਨੇ।
ਹਾਂਜੀ ਸਰ, ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਜੁਆਇਨਿੰਗ ਦਿੱਤੀ ਜਾਵੇ। ਬਹੁਤ ਟਾਈਮ ਹੋ ਗਿਆ, 8 ਸਾਲਾਂ ਤੋਂ ਅਸੀਂ ਰੁਲ ਰਹੇ ਹਾਂ। ਜੇ ਅਸੀਂ ਕਹਿੰਦੇ ਸਾਡੀ ਪੂਰੀ ਵੇਟਿੰਗ ਲਿਸਟ ਨਹੀਂ ਕੰਪਲੀਟ ਹੁੰਦੀ, ਅਸੀਂ ਕਹਿੰਦੇ ਜਿੰਨੇ ਅਸੀਂ ਧਰਨਾ ਕਰ ਰਹੇ ਹਾਂ, ਜਿੰਨੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਬੱਚੇ, ਸਾਡੇ ਇਹਨਾਂ ਦੀ ਜੁਆਇਨਿੰਗ ਕਰਵਾਇਆ ਜਾਵੇ।
ਅੰਤ ਦੀ ਵਾਰ ਜਿੰਨੇ ਅਸੀਂ ਧਰਨਾਕਾਰੀ ਆ ਉਹਨਾਂ ਨੂੰ ਹੀ ਸਾਨੂੰ ਜੁਆਇਨ ਕਰਾਇਆ ਜਾਵੇ। ਹਾਂਜੀ ਬਾਈ ਜੀ, ਕੀ ਨਾਮ ਹੈ?
ਜਗਸੀਰ ਸਿੰਘ।
ਜਗਸੀਰ ਸਿੰਘ, ਕਿੰਨੇ ਦਿਨਾਂ ਤੋਂ ਧਰਨੇ ਤੇ ਬੈਠੇ ਹੋ, ਕਿਉਂ ਬੈਠੇ ਹੋ? ਕੋਰਟ ਆਫ ਕੰਡਕਟ ਲੱਗਿਆ ਹੋਇਆ, ਕੋਈ ਲੱਗਦਾ ਹੱਲ ਹੋਊਗਾ?
ਸਰ, ਸਾਨੂੰ 2 ਮੰਥ ਹੋ ਗਏ ਬੈਠਿਆਂ ਨੂੰ। ਕੋਡ ਆਫ ਕੰਡਕਟ ਆਪਾਂ ਨੂੰ ਪਤਾ ਹੀ ਹੈ ਜੀ ਵੀ ਜਦ ਲੱਗਿਆ ਹੋਇਆ ਆਪਾਂ, ਪਰ ਜਿਹੜਾ ਧਰਨਾ ਜੀ ਉਹ ਪਹਿਲਾਂ ਲੱਗਿਆ ਹੋਇਆ ਹੈਗਾ। ਪਰ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹ ਗੱਲ ਦਾ ਪਤਾ ਸੀਗਾ ਵੀ ਅੱਗੇ ਕੋਡ ਆਫ ਕੰਡਕਟ ਆਉਣ ਵਾਲਾ, ਵੀ ਇਹਨਾਂ ਦਾ ਕਿਉਂ ਨਾ ਆਪਾਂ ਪਹਿਲਾਂ ਹੀ ਕੋਈ CM ਨਾਲ ਮੀਟਿੰਗ ਕਰਵਾ ਕੇ ਕੋਈ ਹੱਲ ਕੱਢਿਆ ਜਾਵੇ। ਪਰ ਉਦੋਂ ਵੀ ਇਹ ਐਂ ਬਸ ਅਣਗੌਲਿਆਂ ਗੱਲ ਕਰ ਦਿੰਦੇ ਆ ਵੀ ਚਲ ਵੇਖੀ ਜਾਊ, ਆਪੇ ਉਤਰੇ ਆਉਣਗੇ, ਕਿੰਨਾ ਕੁ ਚਿਰ ਬੈਠਣਗੇ। ਪਰ ਜੀ ਅਸੀਂ ਅੱਕੇ ਪਏ, ਅਸੀਂ ਲਾਸਟ ਟਾਈਮ ਆਏ ਆ, ਅਸੀਂ ਨਹੀਂ ਜਾਣ ਵਾਲੇ ਹੈਗੇ, ਅਸੀਂ ਜੁਆਇਨਿੰਗ ਲੈ ਕੇ ਹੀ ਜਾਣੀ।
ਮੈਂ ਦੇਖਿਆ ਤੁਹਾਡੇ ਤਾਰਾਂ ਵੀ ਲੱਗੀਆਂ ਪਲੱਗ ਵੀ ਟੁੱਟੇ ਪਏ ਨੇ, ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ ਕੌਣ ਜ਼ਿੰਮੇਵਾਰ ਹੋ?
ਜ਼ਿੰਮੇਵਾਰ ਜੀ ਪਤਾ ਕੀ ਆ, ਅਸੀਂ ਤਾਂ ਆਪਦੇ ਆਪ ਤੋਂ ਵੀ ਅੱਕੇ ਹੋਏ ਆ। ਸਾਨੂੰ ਤਾਂ ਐਂ ਆ ਵੀ ਜੇ ਹੁਣ ਸਰਕਾਰ ਜੇ ਕੋਈ ਮਰ ਜਾਂਦਾ ਬਾਅਦ ਚ ਨੌਕਰੀ ਨਹੀਂ ਦੇ ਦਿੰਦੀ, ਸਾਡੇ ਤਾਂ ਐਂ ਆ ਵੀ ਚੱਲ ਉਹੀ ਹੋ ਜੇ, ਸਾਨੂੰ ਤਾਂ ਬਾਅਦ ਚ ਨੌਕਰੀ ਤਾਂ ਮਿਲ ਜੂ, ਜਾਂ ਸਾਨੂੰ ਨਾ ਮਿਲੂ ਜਾਂ ਮੇਰੇ ਭਾਈ ਨੂੰ ਜਾਂ ਕਿਸੇ ਨੂੰ ਹੋਰ ਨੂੰ ਮਿਲ ਜੂ। ਪਰ ਐਂ ਥੋੜ੍ਹਾ ਹੁੰਦਾ ਗਾ ਵੀ ਇੱਥੇ ਵੀ ਕੋਈ ਸਾਰ ਹੀ ਨਾ, ਸਾਨੂੰ ਆਪ ਨੂੰ ਖੁਦ ਜਾਣਾ ਪੈਂਦਾ। ਅਮੀਤ ਯਾਰ ਇੱਥੋਂ ਜੀ ਲੋਕ ਸਭਾ ਉਮੀਦਵਾਰ ਨੇ, ਉਹਨਾਂ ਦੇ ਕੋਲ ਵੀ ਅੱਜ ਸਾਨੂੰ ਖੁਦ ਜਾਣਾ ਪਿਆ, ਆਪ ਨਹੀਂ ਸਾਡੇ ਕੋਲ ਆਏ। ਉਹ ਕੀ ਕਹਿੰਦੇ ਆ, ਮੈਂ ਗੱਲ ਕਰੂੰਗਾ ਜੀ, ਐਂ ਕਰਕੇ ਗੱਲ ਕਰੀ ਹੋਈ ਆ। ਵੀ ਗੱਲ ਜੇ ਤੁਸੀਂ ਕਰੋ, ਸਾਡੀ ਮੀਟਿੰਗ 2 ਮਿੰਟ ਕਰਵਾ ਦਿਓ, ਅਸੀਂ ਭਰੋਸੇ ਦੇ ਉੱਤੇ CM ਦੇ ਸਾਹਿਬ ਦੇ ਭਰੋਸੇ ਉੱਤੇ ਅਸੀਂ ਚਲੇ ਜਾਵਾਂਗੇ ਘਰੇ। ਸਾਨੂੰ 2 ਮਹੀਨੇ ਦਾ ਟਾਈਮ ਦੇ ਦੇਣਾ, ਕੋਡ ਆਫ ਕੰਡਕਟ ਤੋਂ ਬਾਅਦ ਜੁਆਇਨ ਕਰਵਾ ਦੇਣਾ।
ਭਗਵੰਤ ਸਿੰਘ ਮਾਨ ਵੋਟਾਂ ਤੋਂ ਪਹਿਲਾਂ ਕਹੇ ਹੁੰਦੇ ਵੀ ਮਹਿਲਾਂ ਦੇ ਲੋਕ ਨੇ, ਰਾਜੇ ਨੇ, ਇਹਨਾਂ ਦੇ ਗੇਟ ਤੱਕ ਕੋਈ ਪਹੁੰਚ ਨਹੀਂ ਕਰ ਸਕਦਾ। ਅਸੀਂ ਆਮ ਆਦਮੀ ਆ, ਆਮ ਗਰੀਬ ਲੋਕ ਆ, ਸਾਡੇ ਗੇਟ ਜਦੋਂ ਮਰਜ਼ੀ ਖੋਲੋ, ਜਦੋਂ ਮਰਜ਼ੀ ਆਓ।
ਹਾਂਜੀ
CM ਦਾ ਚਿਹਰਾ ਮੁੱਖ ਮੰਤਰੀ ਬਣਨ ਤੋਂ ਬਾਅਦ ਕਿੰਨੀ ਵਾਰ ਦੇਖਿਆ ਬਗੈਰ ਟੈਲੀਵਿਜ਼ਨ ਤੋਂ?
ਸਰ, ਅਸੀਂ ਜਿਹੜੇ ਵਿਧਾਨ ਸਭਾ ਇਲੈਕਸ਼ਨ ਸੀ ਆਪਣੇ ਪਿੱਛੇ, ਉਹਨਾਂ ਤੋਂ ਮਹੀਨਾ ਪਹਿਲਾਂ, 2 ਮਹੀਨੇ ਪਹਿਲਾਂ ਅਸੀਂ ਕੋਟ ਸ਼ਮੀਰ, ਬਠਿੰਡਾ ਹਲਕਾ ਜੀ ਮੇਰਾ, ਅਸੀਂ ਕੋਟ ਸ਼ਮੀਰ ਏਰੀਏ ਦੇ ਵਿੱਚ ਮਿਲੇ CM ਮਾਨ ਸਾਹਿਬ ਨੂੰ।
ਹੂੰ ਹੂੰ
ਉੱਥੇ ਕੀ ਹੋਇਆ, ਉਹਨਾਂ ਨੇ ਇਹੀ ਗੱਲ ਆਖੀ, ਸਾਡੀ ਸਰਕਾਰ ਆਉਣ ਦਿਓ, ਅਸੀਂ ਤੁਹਾਡਾ 1 ਮਹੀਨੇ ਦੇ ਵਿੱਚ ਹੱਲ ਕਰਾਂਗੇ। ਉਹ 1 ਮਹੀਨੇ ਦੇ ਬਾਅਦ ਸਰਕਾਰ ਬਣਨ ਤੋਂ ਸਾਡੀ ਮੀਟਿੰਗ ਵੀ ਹੋਈ, ਫਿਰ ਵੀ ਸਾਨੂੰ ਮਹੀਨੇ ਦਾ ਟਾਈਮ ਦਿੱਤਾ, ਕਿਉਂਕਿ ਜਿਹੜੇ ਅਸੀਂ ਧਰਨਾ ਲਾਉਂਦੇ ਆ ਜੀ, ਉਹ ਤਾਂ ਸਾਡੇ ਆਉਂਦੇ ਹੀ ਨਹੀਂ ਗੇ।
ਹੂੰ
ਜੇ ਕੋਈ ਲਿਸਟ ਸਾਡੀ ਆਉਂਦੀ ਵੀ ਆ, ਅਪਡੇਟ ਹੁੰਦੀ ਆ, ਉਹ ਜਿਹੜੇ ਕੈਂਡੀਡੇਟ ਉਹ ਤਾਂ ਆਉਂਦੇ ਨਹੀਂ, ਉਹ ਹੋਰ ਹੀ ਆ ਜਾਂਦੇ ਆ ਜਿਹੜੇ ਕਦੇ ਆਏ ਨਹੀਂ ਜੀ ਧਰਨੇ ਤੇ।
ਹੂੰ ਹੂੰ
ਕਿਉਂਕਿ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਧਰਨੇ ਵਾਲੇ ਅਸੀਂ ਜਿਹੜੇ ਫਿਰਦੇ ਆ ਰੁਲਦੇ, ਪਿਛਲੇ 8 ਸਾਲ ਹੋ ਗਏ ਜੀ, 16 ਤੋਂ ਅਸੀਂ ਇਹ ਕੰਮ ਕਰ ਰਹੇ ਹਾਂ, ਤਾਂ ਸਾਡਾ ਹੱਲ ਤਾਂ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਜੀ। ਬਾਕੀ ਉਸ ਤੋਂ ਬਾਅਦ ਜੀ ਸਾਨੂੰ ਕੋਈ CM ਮਾਨ ਸਾਹਿਬ ਨਹੀਂ ਮਿਲੇ ਜੀ।
ਜਿਵੇਂ ਕਹਿੰਦੇ ਵੀ ਮਹਿਲਾਂ ਦੇ ਗੇਟ ਲੋਕਾਂ ਨੇ ਬਾਹਰੋਂ ਲਾਤੇ, ਫਿਰ ਹੁਣ ਆਹ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਗੇਟ ਬਾਹਰੋਂ ਲਾਉਣ ਲੱਗੇ ਹੋ।
ਉਹਦਾ ਜੀ ਹੁਣ ਮੰਨ ਗਿਆ ਪਤਾ ਹੀ ਹੈ ਜੀ, ਹੁਣ ਪਿੰਡੋਂ ਪਿੰਡੀ ਕੀ ਹਾਲ ਆ, ਸੋਸ਼ਲ ਮੀਡੀਆ ਆਪਣਾ ਦਿਸੀ ਜਾਂਦਾ ਜੀ, ਜੋ ਹੋਈ ਜਾਂਦਾ ਲੋਕਾਂ ਦਾ ਹੁਣ ਹਨਾ।
ਹੂੰ ਹੂੰ
ਸਾਡੇ ਬਠਿੰਡੇ ਏਰੀਏ ਦੇ ਵਿੱਚ ਕਿਸਾਨ ਕਿੰਨੇ ਅੱਕੇ ਹੋਏ ਆ, ਕਿਉਂਕਿ ਮੈਂ ਆਪਦੇ ਏਰੀਏ ਦੀ ਚਲੋ ਦੱਸਦਾ ਤੁਹਾਨੂੰ, ਤੇ ਬਾਕੀ ਉਹ ਨਤੀਜੇ ਆ ਜੀ, ਉਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਹੀ ਹੈ ਜੀ ਹੁਣ ਕੀ ਹੋਣੇ ਆ।
ਕੀ ਮੰਗ ਕਰਨੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤਾਂ ਕਿ ਤੁਹਾਡੀ ਕੋਈ ਸੁਣਵਾਈ ਹੋ ਜੇ? ਜਿਹੜੀਆਂ ਕੁੜੀਆਂ ਰੋਲ ਰਹੀਆਂ ਨੇ ਉੱਤੇ ਬੜਾ ਤਰਸਯੋਗ ਕੰਡੀਸ਼ਨ ਦੇ ਵਿੱਚ ਨੇ, ਉਹਨਾਂ ਨੂੰ ਰੋਲਣ ਤੋਂ ਬਚਾਇਆ।
ਅਸੀਂ ਤਾਂ ਇਹੀ ਗੱਲ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਸਾਡੀ CM ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ। ਅਸੀਂ ਜੋ ਸਾਡੀ ਮੀਟਿੰਗ ਹੋਊਗੀ 5-7 ਮਿੰਟ ਜਾਂ 10 ਮਿੰਟ ਜੋ ਵੀ ਹੋਊਗੀ, ਉੱਥੇ ਗੱਲਬਾਤ ਜੋ ਸਾਨੂੰ ਰਾਹ ਪਾਉਣਗੇ CM ਸਾਹਿਬ, ਸਾਨੂੰ ਉਦੋਂ ਪਤਾ ਲੱਗੂਗਾ ਸਾਡੀ ਜੁਆਇਨਿੰਗ ਕਦੋਂ ਹੁੰਦੀ ਆ। ਚਲੋ ਠੀਕ ਆ, ਕੋਡ ਆਫ ਕੰਡਕਟ ਲੱਗਿਆ ਗਾ, 3 ਮਹੀਨੇ ਦਾ ਟਾਈਮ ਦੇਣ ਸਾਨੂੰ ਵੀ ਆਹ ਤਰੀਕ ਨੂੰ ਤੁਹਾਨੂੰ ਐਂ ਕਰਕੇ ਫਲਾਨੇ ਥਾਂ ਜੁਆਇਨਿੰਗ ਮਿਲ ਜੂ, ਕਿਉਂਕਿ ਸਾਰਾ ਕੁਝ ਫ੍ਰੀ ਆ, ਸਾਡੇ ਕਿਹੜਾ ਕੋਈ ਆਇਆ ਜੀ ਵੀ ਕੋਈ ਹੋਣ ਵਾਲਾ ਗਾ ਸਾਡੇ ਕੋਲ।
ਇੱਕ ਲਾਸਟ ਕੁਐਸਚਨ, ਕਿਉਂਕਿ ਜੇ ਕਈ ਬੰਦੇ ਇਹੋ ਜਿਹੇ ਵੀ ਨੇ ਧਰਨਾਕਾਰੀ, ਕਈ ਧਰਨਾਕਾਰੀ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਤਾਂ ਮਿਲ ਗਏ ਪਰ ਉਹਨਾਂ ਨੂੰ ਸਥਾਨ ਨਹੀਂ ਦੱਸਿਆ ਜਾਂਦਾ, ਜੇ ਤੁਹਾਨੂੰ ਸਟੇਸ਼ਨ ਨਹੀਂ ਦੱਸਿਆ ਜਾਂਦਾ ਵੀ ਕਿਹੜੇ ਸਟੇਸ਼ਨ ਤੇ ਜਾਣਾ, ਉਹ ਹਵਾ 'ਤੇ ਤੁਰੇ ਫਿਰਦੇ ਨੇ।
ਹਾਂਜੀ, ਸਟੇਸ਼ਨ ਨਹੀਂ ਅਲਾਉਡ। ਹਾਂਜੀ,
ਜੇ ਐਦਾਂ ਦਾ ਕੋਈ ਹੋ ਗਿਆ ਫਿਰ ਤੁਹਾਨੂੰ ਕੀ ਭਰੋਸਾ ਵੀ ਜੁਆਇਨਿੰਗ ਲੈਟਰ ਤੋਂ ਬਾਅਦ ਵੀ ਤੁਹਾਨੂੰ ਜੁਆਇਨਿੰਗ ਹੋਊਗੀ?
ਉਹ ਤਾਂ ਜੀ ਫਿਰ ਹੁਣ ਉਹੀ ਗੱਲ ਹੈ ਨਾ ਵੀ ਜਿਹੜੇ ਕੰਮ ਲਈ ਆਪਾਂ ਮਕਸਦ ਲਈ ਇੱਥੇ ਆਏ ਆ, ਜੇ ਆਪਣਾ ਉਹ ਪੂਰੇ ਨਾ ਹੋਇਆ, ਅਧੂਰਾ ਹੀ ਰਹੇਗਾ, ਫਿਰ ਤਾਂ ਕਰਨਾ ਹੀ ਪੈਣਾ ਜੀ। ਉਹ ਤਾਂ ਕਰੇ ਬਿਨਾਂ ਰਹਿ ਨਹੀਂ ਜਾਣਾ, ਕਿਉਂਕਿ ਇਹ ਥੋੜ੍ਹਾ ਦਾ ਪ੍ਰੋਸੈਸ ਕੋਈ ਵੀ ਹੈ, ਜੇ ਆਪਾਂ ਅਧੂਰਾ ਕਰਕੇ ਛੱਡ ਦਈਏ ਉਹ ਮਾੜੀ ਗੱਲ ਹੈ ਜੀ, ਇਹ ਕਰਨਾ ਨਹੀਂ ਚਾਹੀਦਾ ਕਿਸੇ ਨਾਲ, ਜਾਂ ਪਹਿਲੇ ਨਾ 'ਚ ਜਵਾਬ ਦੇ।
ਪਹਿਲਾਂ ਹੀ ਨਾਂ ਦੇ ਵਿੱਚ ਜਵਾਬ ਦੇ ਦਿਓ। ਤਾਂ ਅਸੀਂ ਦੇਖ ਲਵਾਂਗੇ ਵੀ ਸਾਨੂੰ ਕਿਸ ਪੋਜੀਸ਼ਨ 'ਚ ਜਾ ਕੇ ਧਰਨਾ ਲਾਉਣਾ ਜਾਂ ਨਹੀਂ ਲਾਉਣਾ, ਜਾਂ ਸਾਨੂੰ ਜਵਾਬ ਹੀ ਦਿੱਤਾ ਜਾਵੇ ਜਾਂ ਸਾਡਾ ਕੰਮ ਕਰਨਾ ਜਾਂ ਨਹੀਂ ਕਰਨਾ। ਇਹ ਨੌਜਵਾਨ ਜਿਨ੍ਹਾਂ ਨੇ ਦੇਸ਼ ਦੀ ਸਰਹੱਦਾਂ ਦੀ, ਪੰਜਾਬ ਦੀ ਰਾਖੀ ਕਰਨੀ ਸੀ, ਸਾਰੇ ਪ੍ਰੋਸੈਸ ਪੂਰੇ ਕਰਕੇ ਅੱਜ ਸੜਕਾਂ ਤੇ ਰੋਲਣ ਲਈ ਮਜਬੂਰ ਨੇ। ਇਹ ਨਿਕੰਮੀਆਂ ਸਰਕਾਰਾਂ ਦੇ ਪਤਾ ਨਹੀਂ ਕਿਉਂ ਲਾਰਿਆਂ ਦੇ ਵਿੱਚ, ਉਹੀ ਸੀ Bhagwant Mann ਚੋਣਾਂ ਤੋਂ ਪਹਿਲਾਂ, ਉਹੀ ਸੀ ਐਮਐਲਏ ਚੋਣਾਂ ਤੋਂ ਪਹਿਲਾਂ, ਜਿਹੜੇ ਇਹਨਾਂ ਦੇ ਬਾਹਰ ਖੜਕਾਉਂਦੇ ਸੀ, ਇਹਨਾਂ ਨੂੰ ਮਿਲਦੇ ਸੀ ਵੀ ਤੁਹਾਡਾ ਪਹਿਲੇ ਹੀ ਹਰਾ ਪੈਨ ਤੁਹਾਡੇ ਵਾਸਤੇ ਚੱਲੂ, ਪਰ ਉਸ ਤੋਂ ਬਾਅਦ ਉਹ ਹਰੇ ਪੈਨ ਦੀ ਨਾ ਤਾਂ ਸਿਆਹੀ ਕਿਤੇ ਨਜ਼ਰ ਆਈ, ਨਾ ਉਹਨਾਂ ਦਾ ਕਿਤੇ ਲਿਖਿਆ ਨਜ਼ਰ ਆਇਆ। ਪਲ ਪਲ ਦੀ ਅਪਡੇਟ ਲਈ D5 channel Punjabi, cameraman ਦੀਪਕ ਦੇ ਨਾਲ ਇਕਬਾਲ ਸਿੰਘ ਬੱਬੂਵਾਲਾ, ਸੰਗਰੂਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।